ਚਲਾ, ਚਲਾ, ਤੂੰ ਚਲਾ। ਚਲਾਉਣ ਡਿਆ, ਸਲੋ ਹੀ ਚਲਾਊਂਗਾ। ਬਾਅਦ ਚ ਹੈਂਡਲ ਡੋਲ ਗਿਆ।
ਇੱਧਰ ਸਾਈਡਾਂ ਤੋਂ ਨਿਕਲੋ, ਆ ਜਾਓ, ਆ ਜਾਓ ਵੀ ਹਰੇ ਝੰਡੇ ਵਾਲੇ, ਆ ਜਾਓ ਮੇਰੇ ਵੀਰ। ਫੋਟੋ ਖਿੱਚ ਲਈ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਨੂੰਨ ਬਣਾ ਕੇ ਰਹਾਂਗੇ। ਥੋੜਾ ਪਿੱਛੇ ਹੋ ਜਾਓ ਬੀਬੀਆਂ ਜਰਾ, ਥੋੜਾ ਪਿੱਛੇ, ਥੋੜਾ ਜਿਹਾ ਪਿੱਛੇ ਹੋ ਜਾਓ। ਮੋਦੀ ਸਰਕਾਰ ਮੁਰਦਾ
ਕਹਿ ਸਕਦੇ, ਅੱਜ ਤਾਂ ਇਹੀ ਕਹਿ ਸਕਦੇ ਆ, ਇਹ ਮਾਨਸੂਨ ਸੱਤਰ 'ਚ ਪਤਾ ਲੱਗੂ ਵੀ ਵਿਰੋਧੀ ਧਿਰ ਕੀ ਕਰਦੀ ਆ ਤੇ ਕੀ। ਔਰ ਇਹ ਤੋਂ ਅਗਾਂਹ ਜਿਹੜੇ ਐਨਡੀਏ ਦੇ ਘਟਕ ਨੇ, ਨਿਤਿਸ਼ ਕੁਮਾਰ ਆ, ਠੀਕ ਆ, ਇਹ ਤੋਂ ਅਗਾਂਹ ਚੰਦਰ ਬਾਬੂ ਨਾਇਡੂ ਜੀ ਆ, ਨਵੀਆਂ ਪਾਰਟੀਆਂ, ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ, ਇਹ ਵੀ ਸਾਡੇ ਸਾਹਮਣੇ ਆਜੂ ਜਦੋਂ VOTING ਹੋਊਗੀ। ਦੂਸਰਾ, ਆ ਜਿੰਨੇ ਅੱਜ ਔਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ, ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰੰਧਾਵਾ ਸਾਹਿਬ ਵੀ ਨਹੀਂ ਹੈਗੇ। ਇਹਦਾ ਮਤਲਬ ਸਪਸ਼ਟ ਆ ਵੀ ਔਜਲਾ ਜੀ, ਤੁਹਾਡੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ, ਜਿਹੜੇ ਦਾਅਵੇ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨਾਂ ਨੂੰ ਜਲੰਧਰ ਦੀ ਇਲੈਕਸ਼ਨ ਜਿੱਤਣ ਦੀ ਹੋੜ ਲੱਗੀ ਹੋਈ ਆ। ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਸਪਸ਼ਟ ਆ। ਇਸ ਕਰਕੇ ਔਜਲਾ ਸਾਹਿਬ ਦੇ ਮੁਰਦਾਬਾਦ ਦੇ ਨਾਅਰੇ ਅਸੀਂ ਲਾਏ ਹੋਏ ਅੱਜ ਇੱਥੇ। ਦੂਸਰਾ, ਜੇ ਤੁਸੀਂ ਵੋਟਾਂ ਲਈਆਂ ਅੰਮ੍ਰਿਤਸਰ ਤੋਂ, ਐਮਪੀ ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ, ਤੁਹਾਡੇ ਦਰ ਤੇ ਅੱਜ ਆਏ ਸੀ, ਤੁਹਾਨੂੰ ਆ ਕੇ ਮੰਗ ਪੱਤਰ ਲੈਣਾ ਸੀ। ਜੋ ਅਸੀਂ ਗੱਲਾਂ ਚੁੱਕੀਆਂ, ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ, ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ। ਇਹਦਾ ਮਤਲਬ ਉਹਨਾਂ ਦਾ ਪੱਖ ਸਪਸ਼ਟ ਨਹੀਂ ਹੈ। ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਨਦੇ ਹਾਂ, ਜਿਹੜਾ ਪ੍ਰਦੇਸ਼ ਦਾ ਅਧਿਅਕਸ਼ ਆ, ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ, ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ। ਸੱਚੀਓ ਜੇ ਸਾਥੋਂ ਪਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪੁਤਲਾ ਫੂਕਦੇ ਅੱਜ। ਠੀਕ ਆ, ਔਰ ਗਾਹਾਂ ਇਸ ਗੱਲਾਂ ਦਾ ਲਾਂਗੇ, ਜਵਾਬਦੇਹੀ ਲਹਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ ਐਮਪੀ ਘਰ ਕਿਉਂ ਨਹੀਂ ਮਿਲਦੇ ਹੈਗੇ।
ਸੋ ਪੰਜਾਬ ਸਰਕਾਰ ਨੇ ਇਸ ਵਾਰ ਮੂੰਗ ਦੀ ਜਿਹੜੀ ਫਸਲ ਆ, ਉਹਦੀ ਖਰੀਦਦਾਰੀ ਨਹੀਂ, ਖਰੀਦ ਨਹੀਂ ਕੀਤੀ। ਇਸ ਤੇ ਕੀ ਕਹਿਣਾ? ਕਿਉਂਕਿ ਲਗਾਤਾਰ ਸੀਐਮ ਸਾਹਿਬ ਵੀ ਜਲੰਧਰ 'ਚ ਬੈਠੇ ਹੋਏ ਨੇ, ਤੁਸੀਂ ਕਿਹਾ ਬਾਕੀ ਸਾਰੇ ਜਲੰਧਰ।
ਦੋ ਗੱਲਾਂ, ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ, ਉਹ ਲੜ ਰਹੇ ਹੈਗੇ ਆ, ਉਹ ਲੜੀ ਜਾ ਰਹੀ ਹੈ। ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ, ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜਿਹੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ, ਉਹ ਇੱਕ ਵੀ ਵਾਅਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ। ਨਾ ਖੇਤੀ ਨੀਤੀ ਬਣੀ, ਨਾ ਕੋਈ ਫਸਲਾਂ ਦੀ ਖਰੀਦ ਹੋਈ। ਇਹ ਸਪਸ਼ਟ ਆ। ਤਾਂ ਹੀ ਉਹਨਾਂ ਨੇ ਦੇਖ ਲਿਆ, ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾ ਹੀ ਦਿੱਤਾ ਐਮਪੀ ਵਾਲੇ ਇਲੈਕਸ਼ਨਾਂ 'ਚ, ਤੇ ਰਹਿੰਦਾ ਖਹਿੰਦਾ ਹੁਣ ਜਲੰਧਰ ਵਾਲੇ ਦੱਸ ਦੇਣਗੇ।
ਔਜਲਾ ਸਾਹਿਬ ਦੇ ਬੇਟਾ ਕਹਿੰਦੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਔਜਲਾ ਸਾਹਿਬ ਆਪ 2 ਸਾਲ ਉੱਥੇ ਜੰਤਰ ਮੰਤਰ ਤੇ ਧਰਨਾ ਦਿੱਤਾ ਕਿਸਾਨਾਂ ਦੇ ਹੱਕ ਵਿੱਚ। ਇਹ ਨਹੀਂ ਕਿਹਾ ਜਾ ਸਕਦਾ ਕਿਸਾਨੀ ਵਿਰੋਧੀ ਹੈਗੇ ਔਜਲਾ ਸਾਹਿਬ।
ਦੇਖੋ, ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਵਾ, ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ। ਜੇ ਤਾਂ ਔਜਲਾ ਸਾਹਿਬ ਕਹਿ ਦੇਣ ਮੈਨੂੰ ਨਹੀਂ ਸੀ ਪਤਾ, ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ? 2 ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ, ਉਹਨਾਂ ਦੀ ਗੱਲ ਸੁਣੀਏ। ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲੋਂ ਦਾ ਅਨਾਉਂਸਮੈਂਟ ਹੋਇਆ ਹੋਇਆ, ਪੂਰੀ ਦੁਨੀਆ ਜਾਣ ਰਹੀ, ਦੁਨੀਆ ਦੀ ਪ੍ਰੈਸ ਜਾਣ ਰਹੀ ਆ। ਇਹਦਾ ਮਤਲਬ ਸਾਨੂੰ ਇਗਨੋਰ ਕਰਨਾ, ਔਰ ਅਸੀਂ ਇਸ ਗੱਲ ਨੂੰ ਕਦੀ ਮਾਫ ਨਹੀਂ
ਕਰਾਂਗੇ। ਹਲਕਾ ਖਡੂਰ ਸਾਹਿਬ ਦੇ ਐਮਪੀ ਦੇ ਘਰ ਦੇ ਬਾਹਰ ਵੀ ਕਿਸਾਨ ਪਹੁੰਚੇ ਨੇ ਔਰ ਕਿੰਨੇ ਕਿੰਨੇ ਸੂਬਿਆਂ 'ਚ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤੇ?
ਲਗਭਗ 13 ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਵਾਂ ਫੋਰਮਾਂ ਦੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਹੈਗੇ ਆ, ਮੰਗ ਪੱਤਰ ਸੈਂਕੜੇ ਐਮਪੀਜ਼ ਨੂੰ ਦੇ ਰਹੇ ਆ। ਹਾਂ, ਅੰਮ੍ਰਿਤਪਾਲ ਜੀ ਤਾਂ ਹੈ ਨਹੀਂ ਗੇ, ਉਹਨਾਂ ਦੇ ਪਿਤਾ ਜੀ ਉੱਥੇ ਸੀ, ਉਹ ਸਾਨੂੰ ਪੱਕਾ ਹੀ ਪਤਾ। ਐਜ ਏ ਐਮਪੀ, ਕਿਉਂਕਿ ਉਹ ਐਮਪੀ ਨੇ ਤਰਨਤਾਰਨ ਦੇ, ਅਸੀਂ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ ਇਸ।
ਸਿਮਰਨ ਮਤਲਬ ਹੈ ਕਿ ਮੈਂ ਇੱਕ ਹੀ ਗਾੜ ਸ਼ੁਰੂ ਕੀਤਾ।
ਦੇਖੋ, ਇੱਕ ਤਾਂ ਅਗਲਾ ਕਦਮ ਹੈਗਾ ਵੀ 17 18 ਨੂੰ ਅੰਬਾਲੇ ਦੇ ਵਿੱਚ 2 ਦਿਨ ਦਾ ਮੋਰਚਾ ਐਸਐਸਪੀ ਅੰਬਾਲਾ ਖਿਲਾਫ ਖੋਲ ਰਹੇ ਆ, ਜਿਹੜੇ ਨੌਜਵਾਨ ਗ੍ਰਿਫਤਾਰ ਨੇ। ਅਗਲਾ ਪ੍ਰੋਗਰਾਮ ਤੁਹਾਨੂੰ 17 18 ਵਿੱਚ ਹੀ ਐਲਾਨ ਆ ਜਾਊਗਾ।
ਜੀ ਪੰਧੇਰ ਸਾਹਿਬ, ਅੱਜ ਜਿਹੜਾ ਮੰਗ ਪੱਤਰ ਦੇਣ ਆਏ ਹੋ ਔਜਲਾ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਪਰ? ਤੇ ਕਿੱਥੇ ਕਿੱਥੇ ਮੰਗ ਪੱਤਰ ਦਿੱਤੇ ਗਏ? ਥੋੜਾ ਥੱਲੇ ਕਰੋ ਯਾਰ, ਲੋਕਾਂ ਮੂੰਹ ਦੇ ਉੱਪਰ ਸੁੱਟ ਲਈ ਜਾਂਦੇ।
ਦੇਖੋ, ਅੱਜ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ ਆ, ਜਿਹੜੇ ਐਨਡੀਏ ਦਾ ਗੱਠਜੋੜ ਆ ਉਹਨੂੰ ਤੇ ਇਹਦੋਂ ਗਾਂਹ ਇੰਡੀਆ ਗੱਠਜੋੜ ਆ, ਉਹਨੂੰ ਦਿੱਤੇ ਗਏ ਆ, ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ। ਪੰਜਾਬ ਵਿੱਚ ਤੁਹਾਨੂੰ ਪਤਾ ਭਾਜਪਾ ਦਾ ਕੋਈ ਐਮਪੀ ਨਹੀਂ ਹੈਗਾ, ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ। ਤੋ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਵਿੱਚ ਮੰਗ ਪੱਤਰ ਦਾ ਸਿਲਸਿਲਾ ਅਸੀਂ ਦਿੱਤਾ। ਮੰਗ ਪੱਤਰ ਦੇ ਵਿੱਚ ਜਿਹੜੀ ਦੋ ਪੇਜਾਂ ਦੀ ਚਿੱਠੀ ਹੈਗੀ ਆ, ਉਹਦੀ ਜਿਹੜੀ ਲੈਟਰ ਲੱਗੀ ਹੋਈ ਆ, ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਵੀ ਪਹਿਲਾ 378 ਦਿਨ ਸਾਡਾ ਮੋਰਚਾ ਚੱਲਿਆ, ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ, ਚਿੱਠੀ ਲਿਖੀ ਸਾਨੂੰ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ 2014 'ਚ ਮੋਦੀ ਸਾਹਿਬ ਨੇ ਕਹਿਤਾ ਸੀ। ਉਸ ਚਿੱਠੀ ਵਿੱਚ ਸ਼ਹੀਦ ਪਰਿਵਾਰ ਨੂੰ ਮੁਆਵਜ਼ਾ, ਨੌਕਰੀਆਂ, ਸ਼ਹੀਦਾਂ ਦਾ ਸਮਾਰਕ, ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ। ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ, 2 ਦਿਨ ਕਰਕੇ ਪ੍ਰੋਗਰਾਮ ਕਿਸਾਨ 2 ਸਾਲ ਭਰ ਕਰਦੇ ਰਹੇ। ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ, ਫਿਰ ਦੁਬਾਰਾ ਦਿੱਲੀ ਅੰਦੋਲਨ 2 ਦੋਵਾਂ ਫੋਰਮਾਂ ਵੱਲੋਂ ਸ਼ੁਰੂ ਕੀਤਾ, ਜਿਹੜਾ 13 ਫਰਵਰੀ ਤੋਂ ਚਾਲੂ ਆ। ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ। ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, 433 ਕਿਸਾਨ ਜ਼ਖਮੀ ਕੀਤੇ ਗਏ। ਇਹ ਸਾਰਾ ਵੇਰਵਾ, ਔਰ ਇਹਦੇ ਵਿੱਚ ਉਹ ਵੇਰਵੇ ਦੇ ਨਾਲ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਉਹ ਧੱਕਾ ਦੱਸਿਆ ਗਿਆ ਵਾ ਵੀ ਆਹ ਧੱਕਾ ਸਾਡੇ ਨਾਲ ਹੋਇਆ, ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਇਹ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਦੂਸਰਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ। ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਵਾ। ਜੇ ਨਹੀਂ ਲੈ ਕੇ ਆਉਣਗੇ, ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਵੀ ਇਹ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ। ਇਹ ਪ੍ਰਾਈਵੇਟ ਬਿੱਲ ਲਿਆਉਣ ਔਰ ਉਹਦੇ ਤੇ ਇੱਕ ਪਾਰਲੀਮੈਂਟ ਦੀ ਇੱਕ ਧਾਰਾ ਵਾ, ਉਹਦੇ ਵਿੱਚ VOTING ਹੁੰਦੀ ਆ, VOTING ਕਰਵਾਉਣ। ਉਸ ਤਹਿਤ ਪਤਾ ਲੱਗੇ ਵੀ ਦੇਸ਼ ਦਾ ਕਿਹੜਾ ਐਮਪੀ ਸਾਡੇ ਹੱਕ 'ਚ ਹੈ ਤੇ ਕਿਹੜਾ ਸਾਡੇ ਹੱਕ 'ਚ ਨਹੀਂ ਹੈਗਾ।